ਜਿੱਦਣ ਇਹ ਤਿਆਰ ਹੋਈ ਆ ਚੀਜ਼ਾਂ ਦੇਖੀ, ਓਰੀਜਨਲ 30 ਕਿਲੋ ਦੁੱਧ ਦੂ, ਜਿਹਦੇ ਮਰਜ਼ੀ ਵਗ ਜੇ।
ਤੇ ਚਮੜੇ ਦੀ ਵੀ ਜਮੀ ਬਰੀਕ ਆ ਗਈ, ਪਤਲੇ ਚਮੜੇ ਦੀ।
ਹਾਂ, ਆਹ ਚੀਜ਼ਾਂ ਦੇਖ, ਹਲੇ ਦਾ ਸਪੇਸ ਹੀ ਬਾਹਲੀ ਆ।
ਤੇ ਥਣ ਦਾ ਸਾਈਜ਼ ਵੀ ਦੱਸਦਾ ਵੀ ਚਵਾਈ ਮੱਝ ਵਰਗੀ ਏ ਮਾਰੂਗੀ ਕੱਢ ਕੇ।
ਬਹੁਤ ਮੋਟੀ ਚਵਾਈ ਆ, ਇਹਨੇ ਕਿਹੜਾ ਕਰਮ ਵਾਲੀ ਨੇ ਉਹ ਕਰਨਾ। ਦੇਖ ਪਿਓਰ ਦੋਂਦੀ ਆ ਵੀਰੇ, ਤੋਰ ਬਈ।
ਰੋਕ ਰੋਕ, ਪਿਓਰ ਦੋ ਦੰਦ ਆ ਗਈ, ਉਹਦੀ ਗਾਰੰਟੀ ਆ ਯਾਰ ਆਪਣੀ, ਦੇਖਿਓ ਵੀ ਨਾ। ਲੈ ਸੱਜਣੋ, ਅੱਜ ਦੀ ਵੀਡੀਓ ਬਣਾਉਣ ਆਪਾਂ ਪਹੁੰਚੇ ਆ ਸਮਰਾ ਡੈਰੀ ਫਾਰਮ ਤੇ, ਪਿੰਡ ਲੋਹਾ ਖੇੜਾ, ਤਹਿਸੀਲ ਲੌਂਗੋਵਾਲ, ਜ਼ਿਲ੍ਹਾ ਸੰਗਰੂਰ ਤੇ ਨੇੜੇ ਰਹਿ ਜਾਂਦੀ ਆ ਕਹਿੰਦੇ ਵੀ ਧਨੌਲਾ ਮੰਡੀ, ਮਸ਼ਹੂਰ ਮੰਡੀ ਆ, ਬੜਬਰ ਵਾਲੇ ਟੋਲ ਦੇ ਬਿਲਕੁਲ ਨੇੜੇ ਬਾਈ ਦਾ ਪਿੰਡ ਆ ਗਿਆ। ਗਾਵਾਂ ਦਿਖਾਵਾਂਗੇ 7, ਇੱਕ ਦੋ ਦਿਖਾਵਾਂਗੇ ਤਾਜ਼ੀਆਂ ਸੂਈਆਂ, ਇੱਕ ਚੰਗੇ ਦੁੱਧ ਦੀ ਤਿਆਰੀ ਤੇ ਚੱਲਦੀ ਆ, ਦੋ ਦੰਦ ਨੌਕਰੀ ਬਸ਼ੇਰੀ ਆ, ਤੇ ਇੱਕ ਬੈੜ ਜਿਹੜੀ ਤਾਜ਼ੀ ਸੂਈ ਹੋਈ ਆ, ਮੂਹਰੇ ਵੱਛੀ ਆ। ਟੋਟਲ ਨਗ ਹੈਗੇ ਨੇ 7, ਸੱਤਾਂ ਚੋਂ 4 ਨਗਾਂ ਦਾ ਹੈਗਾ ਸੱਜਣੋਂ ਬਾਈ ਕਹਿੰਦਾ ਬੀਮਾ ਕਰਵਾਇਆ ਹੋਇਆ, ਅੰਗਰੇਜ਼ੀ ਚ ਇੰਸ਼ੋਰੈਂਸ ਕਹਿ ਦਿੰਦੇ ਆ ਸੱਜਣ ਆਪਣੇ। ਇੱਕ ਸਾਲ ਦਾ ਲੱਖ ਰੁਪਏ ਦਾ ਸੇਫਟੀ ਆ। ਤੇ ਜਿਹੜੇ ਰੇਟ ਬਾਈ ਕਹਿੰਦਾ ਅੱਜ ਗਾਵਾਂ ਵੇਚਣੀਆਂ ਨੇ, ਬੀਮੇ ਤੋਂ ਵੀ ਰੇਟ ਅੰਦਰ ਆ ਉਹਨਾਂ ਦਾ। ਤੇ ਬਾਕੀ ਗੱਲਬਾਤ ਬਾਈ ਨਾਲ ਕਰਾ ਦਾਂਗੇ, ਕੱਲੀ ਕੱਲੀ ਖੋਲ ਕੇ ਤੋਰ ਕੇ ਦਿਖਾ ਦਾਂਗੇ। ਤੇ ਐਦਾਂ ਦੇ ਤੋਹਫੇ ਦਿਖਾਉਣ ਦੀ ਅਕਸਰ ਕੋਸ਼ਿਸ਼ ਰਹਿੰਦੀ ਹੁੰਦੀ ਆ। ਹੋਰ ਪ੍ਰਦੀਪ ਕਿਵੇਂ ਆ?
ਬਹੁਤ ਵਧੀਆ ਵੀਰੇ, ਚੜ੍ਹਦੀ ਕਲਾ, ਠੀਕ ਵਧੀਆ ਚੱਲੀ ਨਾ ਵੀਰੇ।
ਚੜ੍ਹਦੀ ਕਲਾ, ਕਿਵੇਂ ਚੱਲਦਾ ਕੰਮ? ਬੀਮੇ ਵਾਲਾ ਕਿਵੇਂ ਆਇਆ ਦਿਮਾਗ 'ਚ ਸੀਨ ਫਿਰ?
ਉਹ ਬਾਈ ਆਪਾਂ ਹੁਣ ਵੀ ਗੱਲ ਆਪਾਂ ਕਹਿੰਦੇ ਵੀ ਚਲੋ ਕੋਈ ਵੀ ਭਰਾ ਹਨਾ ਮੱਝ ਜਾਂ ਗਾਂ ਲੈਂਦਾਗਾ, SBI ਵਾਲਿਆਂ ਦੀ ਉਹ ਆਈ ਹੋਈ ਆ, ਮੰਨ ਕੇ ਇੱਕ ਪਾਲਿਸੀ ਆ ਸਰਕਾਰੀ ਬੈਂਕ ਦੀ, 5500 ਰੁਪਏ ਦਾ ਬੀਮਾ ਇੱਕ ਜਾਨਵਰ ਦਾ।
ਠੀਕ ਆ ਗੱਲ, ਸਰਕਾਰੀ ਬੈਂਕ ਦੀ। ਠੀਕ ਆ ਗੱਲ, ਠੀਕ ਆ ਜੀ।
ਹਾਂ, ਜਿਵੇਂ ਵੀ ਸਾਲ ਦਾ ਵੀ।
ਸਾਲ ਦਾ 5500 ਲੈਂਦੇ ਆ, ਰੁਪਈਆ ਕਿੰਨਾ ਦਿੰਦੇ ਆ?
ਹੁਣ ਇਹਨਾਂ ਦੇ 18 ਤਰੀਕ ਨੂੰ ਵੀਰੇ ਬੀਮਾ ਕਰਵਾਇਆ ਹੋਇਆ ਹੈਗਾ ਜਿਹੜੀਆਂ ਬੈੜਾਂ ਨੇ।
ਚਾਰ ਗਾਂ, ਚਾਰ ਦਾ।
ਹਾਂ ਵੀ ਸੇਫਟੀ ਹੈ, ਜੇ ਕੋਈ ਹੁਣ ਲੈ ਕੇ ਜਾਂਦਾ ਵੀਰੇ ਕੋਈ ਨਫਾ ਨੁਕਸਾਨ ਹੁੰਦਾ, ਪ੍ਰਮਾਤਮਾ ਤੱਕ ਕਰੇ ਇਦਾਂ ਦਾ ਹੋਵੇ ਨਾ ਕੰਮ, ਜੇ ਹੁੰਦਾ ਵੀ ਮੰਨ ਲਾ ਵੀ ਲੱਖ ਰੁਪਏ ਦੀ ਸੇਫਟੀ ਆ,
ਠੀਕ ਆ, ਠੀਕ ਆ ਗੱਲ। ਤੇ ਗਾਂ ਆਪਾਂ ਲੱਖ ਤੋਂ ਮੰਦੀ ਦੇ ਦਾਂਗੇ।
ਲੱਖ ਤੋਂ ਅੰਦਰ ਨੇ ਕੰਮ ਆ ਬਾਈ ਰੇਟ।
ਕਰ ਦਈਏ ਸ਼ੁਰੂ ਇੱਥੋਂ।
ਹਾਂ ਕਰ ਲਓ ਬਾਈ,
ਮਾਰ ਗਰੀ ਤੇ ਕੈਮਰਾ ਦੀ ਅਡਰ ਕੁਆਲਿਟੀ ਚੈੱਕ ਕਰਾ ਦੇ।
ਬ੍ਰਾਂਡ ਹੀ ਬੱਚਾ ਦਿੱਤਾ ਗੁਰੀ ਇਹਨੇ,
ਉਦੋਂ ਪਹਿਲਾਂ ਯਾਰ ਇਹਦੀ ਵੱਛੀ ਤੇ ਲਿਆ ਉਰੇ ਕੈਮਰਾ, ਇਧਰਲੇ ਬੰਨੇ ਆ ਵੱਛੀ ਤੇ ਮਾਰ ਦੇ ਕੈਮਰਾ ਇਹਦੀ ਤੇ।
ਬ੍ਰਾਂਡ ਬੱਚਾ ਹੀ ਦਿੱਤਾ ਬਾਈ, ਪ੍ਰਮਾਤਮਾ ਇਹਦੀ ਉਮਰ ਲੰਬੀ ਰੱਖੇ।
ਆ ਬਾਹਲੀ ਮਜ਼ਬੂਤ ਆ ਹਨਾ ਅੰਗਾ ਪੈਰਾਂ ਦੀ।
ਮਗਰ ਫਾਰਮ ਦੀਆਂ ਬੱਚੀ ਬਹਿੜਾਂ ਨੇ ਵੀਰੇ, ਸੈਕਸਡ ਸੀਮਨ ਦੀ ਵੱਛੀ ਹੈ ਆਪ।
ਧੋਰ ਚੋਬਰਾ ਖੋਲ ਕੇ ਵੱਛੀ ਆ ਗਈ ਸੈਕਸਡ ਸੀਮਨ ਦੀ।
ਆਹ ਰੇ ਪੁੱਤ,
ਤੇ ਆਪ ਇਹਦਾ ਸੂਆ ਕਿਹੜਾ ਜੀ?
ਦੂਜਾ ਸੂਆ ਸੂ ਬਾਈ, 29 28 ਤੋਂ 29 ਕਿਲੋ ਦੁੱਧ ਦਿੱਤਾ ਹੋਇਆਗਾ। ਤੇ ਹਾਂ ਬਹੁਤ ਟੌਪ ਦੀ ਵੱਛੀ, 30 ਕਿਲੋ ਦੁੱਧ ਦੇ ਦੂ ਗਰਮੀ ਕਰਕੇ, 6 ਦੰਦ ਆ ਬਾਈ।
ਪਹਿਲਣ ਨੇ। ਦੰਦ ਤਾਂ ਨਹੀਂ ਦੇਖੇ ਤੇ ਦੰਦਾਂ, ਹਾਂਜੀ
ਜੇ ਮੰਨ ਲਾ ਗੁਰੀ ਸਰਦੀਆਂ 'ਚ ਸੂੰਦੀ 35 ਤੋਂ 40 ਕਿਲੋ ਦੁੱਧ ਦੇ ਦਿੰਦੀ ਕਰਮਾਂ ਵਾਲੀ।
ਪੈਸੇ ਵੀ ਬਾਹਲੇ ਬਤਾਉਣੀ ਫਿਰ।
ਨਹੀਂ ਮੁੱਲ ਵੀ ਬਾਈ ਹੁਣ ਉਦੋਂ ਮਿਲਦੀ ਵੀ ਇਹੋ ਜਿਹੀ 160 70 ਦੀ ਸੀ, ਹੁਣ ਰੇਟ ਵੀ ਅੱਜ ਵਾਲਾ ਵੱਛੀ ਦਾ 1 ਲੱਖ ਤੇ 5 ਦੀ ਵੱਛੀ ਦੇ ਦਾਂਗੇ ਬਾਈ, ਮਗਰ ਬੱਚਾ ਹੀ 25 30 ਹਜ਼ਾਰ ਦਾ ਇਹਦੇ।
ਠੀਕ ਆ ਗੱਲ। 1,05,000 ਦੀ ਤਾਂ ਬਾਈ ਕਹਿੰਦਾ ਇਹ ਵੱਛੀ ਦੇ ਦਿਆਂਗੇ। ਦੰਦਾਂ 'ਚ 6 ਦੰਦ ਆ, ਅਡਰ ਐਸਾ ਲੱਗਿਆ ਜਿਹੜਾ 4-5 ਲੱਖ ਵਾਲੀ ਗਾਂ ਨੂੰ ਲੱਗਿਆ ਹੁੰਦਾ।
ਚੱਕਰ ਹੋਰ ਆ ਗੁਰੀ, ਬਰੀਡ ਵਾਲੇ ਜਾਨਵਰ ਨੇ ਇਹ ਬਾਈ, ਮੇਨ ਗੱਲ ਆਉਂਦੀ ਹੁੰਦੀ ਆ ਬਰੀਡ ਤੇ।
ਹਾਂਜੀ
ਹੁਣ ਜੇ ਆਮ ਨਾਰਮਲ ਵੀ ਆਪਾਂ ਗਾਂ ਖਰੀਦਦੇ ਆ ਤੇ 70 ਤੋਂ 80 ਹਜ਼ਾਰ ਤੋਂ ਘੱਟ ਗਾਂ ਆਉਂਦੀ ਨਹੀਂ, ਕੋਈ ਵੀ ਲੈ ਲਓ। ਹੁਣ ਇਹਦੀ ਬਰੀਡ ਕੁਆਲਿਟੀ ਦੇਖ ਵੀ ਅੱਗੇ ਦਾ ਬੱਚਾ, ਜਿਵੇਂ ਕੋਈ ਵੀਰ ਨਵਾਂ ਫਾਰਮ ਸ਼ੁਰੂ ਕਰਦਾਗਾ, ਦੇਖ ਸ਼ੁਰੂ ਤੋਂ ਆਪਣੀ ਇਹ ਗੱਲ ਰਹੀ ਹੈ, ਜੇ ਆਪਣੇ ਕੋਲੇ 2-3 ਲੱਖ ਰੁਪਏ ਦੀ ਵੀ ਗਾਂ ਤੇਰੀ ਵੀਡੀਓ 'ਚ ਆਪਾਂ ਉਹ ਵੀ ਦੱਸਣੀ ਹੁੰਦੀ ਆ।
ਠੀਕ ਆ ਗੱਲ, ਹਾਂਜੀ ਠੀਕ ਆ ਗੱਲ,
ਨਹੀਂ ਆਮ ਤੌਰ ਤੇ ਅਗਲਾ ਕਹੂ ਫੋਨ ਤੇ ਕਰ ਲਾਂਗੇ ਵੀਰੇ। ਹੁਣ ਇਹਦਾ ਜਿਹੜਾ ਅੱਜ ਵਾਲਾ ਰੇਟ ਆ, ਤੇ ਤੂੰ ਆਪਾਂ ਆਪ ਖੁਦ ਵੀਡੀਓ ਬਣਾਈ ਹੋਈ ਇਦਾਂ ਦੀਆਂ ਵੱਛੀਆਂ ਦੀ, ਮੰਨੇ ਇਹੋ ਜਿਹੀ ਵੱਛੀ ਅੱਗੇ 1.5 ਤੋਂ ਪਲੱਸ ਮਿਲਦੀ ਸੀ,
ਠੀਕ ਆ ਜੀ।
ਠੀਕ ਆ ਗੱਲ।
ਆਪਣੀ ਤਾਂ ਇਹ ਆ ਦੇਖ ਗੁਰੀ, ਆਪਣਾ ਮਾਰਜਨ ਤੱਕ ਮਤਲਬ ਹੁੰਦਾ। ਹੁਣ ਆਪਾਂ ਨੂੰ ਵੀਰੇ ਭਾਅ ਚ ਮਿਲੀ, ਆਪਾਂ ਭਾਅ ਚ ਦੇ ਦਾਂਗੇ।
ਠੀਕ ਆ ਜੀ।
ਮਗਰ
ਇਹ ਮਿਲੂ ਬਾਈ ਕਹਿੰਦਾ 1,05,000 ਦੀ, ਜਿਹੜੀ ਮਗਰ ਵੱਛੀ ਆ 20,000 ਦੀ ਤਾਂ ਵੱਛੀ ਆ ਉਹਦੇ ਮਗਰ।
ਛੱਡਣੀਆਂ ਛੱਡ ਦੇ ਬਾਈ, 20 ਦੀ ਅੱਜ ਛੱਡ ਦੇ।
ਉਹੀ ਗੱਲ ਹੈ ਵੀ ਤੁਹਾਨੂੰ ਇਹ ਗਾਂ ਫਿਰ 85 ਦੀ ਰਹਿ ਗਈ, ਨਾਰਮਲ ਗਾਵਾਂ ਦੇ ਰੇਟ 'ਚ ਰਹਿ ਗਈ।
ਨਹੀਂ, ਜੇ ਵੀਰ ਕੋਈ ਛੱਡ ਕੇ ਖੁਸ਼ ਆ, 20 ਦੀ ਵੱਛੀ ਰੱਖ ਲਾਂਗੇ।
ਠੀਕ ਆ ਗੱਲ।
ਹਾਂ,
ਤੇ ਆਰਡਰ ਕੁਆਲਿਟੀ, ਥਣ ਦਾ ਸਾਈਜ਼, ਲੈਗ ਸਕੋਰ ਵਾਲੇ ਪੱਖ ਤੋਂ ਬਾਲੀ ਮਜ਼ਬੂਤ ਆ।
ਹਲੇ ਹੁਣੇ ਸੂਈ ਆ, ਉਨੀ ਲੇਵਾ ਅੱਗੇ ਆ, ਉਨੀ ਪਿੱਛੇ ਆ।
ਤੇ ਆ ਗਿਆ ਫੁੱਲ ਮਜ਼ਬੂਤ ਆ। ਜਿਹੜੀ ਇਹਦੀ ਜੜ ਆ ਨਾ ਲੇਵੇ ਦੀ, ਗਾਂ ਵਾਲੇ ਬੰਨਿਓ ਚੈੱਕ ਕਰ ਲਓ, ਪਛਾਂ ਵਾਲੇ ਬੰਨਿਓ ਕਰ ਲਓ, ਜੜ ਐਨ ਠੋਸ ਆ ਗਈ ਪੂਰੀ। ਉਹ ਨਹੀਂ ਕਹਿ ਸਕਦੇ ਵੀ ਉਰੋਂ ਐ ਹਿੱਲਣ ਜੁੱਲਣ ਵਾਲਾ, ਜਿਵੇਂ ਨੇਰੀ ਚ ਸਪੈਦਾ ਹਲਦਾ ਹੁੰਦਾ, ਉਹ ਸਿਸਟਮ ਨਹੀਂ ਹੈਗਾ।
ਬਰੀਡ ਵਾਲੀ ਆ ਗੁਰੀ, ਮੂੰਹ ਵੇਖ ਚਾਹੇ ਵੀਰੇ ਮੂਹਰੋਂ
ਬੱਚੇ ਵੀ ਚੰਗੇ ਪਾਊ, ਸੈਕਸਡ ਸੀਮਨ ਲਾ ਕੇ ਬੱਚੀ ਦਾ ਰਿਜ਼ਲਟ ਤੁਸੀਂ ਨੇ ਦੇਖ ਹੀ ਰੱਖਿਆ ਹੈਗਾ।
ਦੇ ਵੀ ਹੁਣ ਚੰਗਾ ਰੱਖਿਆ ਸਾਹਮਣੇ ਦੇਖ ਰੱਖਿਆ। ਹਾਂ,
ਇਹਦਾ ਲਵਾਂਗੇ 1,05,000।
5000 ਰੁਪਏ।
ਮਾਫੀਨਾਮਾ ਕੋਈ
ਮਾਫੀ ਕੁਛ ਨਹੀਂ ਬਾਈ ਇਹਦੇ ਵਿੱਚ, ਕਿਉਂਕਿ ਆਪਾਂ ਮੁੱਲ ਨਹੀਂ ਕਰਿਆ, ਫਿਕਸ ਰੇਟ ਹੋਊ ਬਾਈ, ਜਿੰਨੀਆਂ ਗਾਵਾਂ ਦਾ ਹੋਊ ਸਾਰੀਆਂ ਦਾ ਟੋਟਲ ਫਿਕਸ ਹੋਊ, ਉਹ ਦੱਸਾਂਗੇ।
ਫਿਕਸ ਜਿਹਾ ਹੀ ਆ ਕੰਮ। ਤੇ ਜਿਹੜੀ ਜਿਹੜੀ ਦਾ ਬੀਮਾ ਉਹਦਾ ਦੱਸੀ ਚੱਲੀ ਨਾਲ ਦੀ ਨਾਲ।
ਆਹ ਵੈੜ ਆ ਬਾਈ, ਇਹਦੇ ਥੱਲੇ ਹੁਣ ਮਗਰ ਬੱਚਾ ਗਾ ਇਹਦੇ, ਤੇ ਜਿੱਦਾਂ ਮੰਨ ਕੇ ਆਪਾਂ ਜਿੱਥੋਂ ਇਹ ਫਾਰਮ ਚੋਂ ਲਈ ਆ, ਉਹਨਾਂ ਨੇ ਦੱਸਿਆ ਵੀ HF ਚੋਂ ਜਰਸੀ ਕੱਢੀ ਹੋਈ ਆ, ਜਿੱਦਾਂ ਆਪਾਂ ਆਮ ਤੌਰ ਤੇ ਕਾਫੀ ਕਲਰ ਦੀ ਕਹਿ ਦਿੰਦੇ ਆ।
ਤੋਰ ਚੁਬਰਾ। ਹਾਂਜੀ ਠੀਕ ਆ ਜੀ, ਠੀਕ ਆ ਜੀ।
ਹੁਣ ਇਹ ਵੈੜ ਆ ਜਿਹੜੀ ਬਾਈ, ਇਹਦੇ ਥੱਲੇ ਹੁਣ ਹੋਣ ਵਾਲਾ ਜਿਹੜਾ ਦੁੱਧ ਆ ਉਹ 16 ਤੋਂ 17 ਕਿਲੋ ਆ।
ਸੂਆ ਕਿਹੜਾ?
15 ਦਿਨਾਂ ਦਾ ਸੂਆ, ਅੱਜ 15 ਦਿਨ ਹੋ ਗਏ ਇਹਨੂੰ ਸੂਈ ਨੂੰ, ਇੰਪੈਕਟ ਅੱਡਰਾ ਜਮਾ।
ਸੂਆ ਸੂਆ
ਸੂਆ ਦੂਜਾ ਬਾਈ, ਇਹਦਾ ਬਾਈ ਸਾਲ ਭਰ ਦਾ ਬੀਮਾ ਪੂਰੇ 1 ਲੱਖ ਰੁਪਏ ਦਾ।
1 ਲੱਖ ਦਾ।
ਹਾਂ ਬਾਈ,
ਲੈ ਸੱਜਣੋ, ਸਾਲ ਭਰ ਦੀ ਸੇਫਟੀ ਆ ਤੁਹਾਡੀ, ਅੱਖਾਂ ਮੀਚ ਕੇ ਗਾਂ ਨੂੰ ਲੈ ਜਿਓ। 1 ਲੱਖ ਰੁਪਿਆ SBI ਵਾਲੇ ਸਰਕਾਰੀ ਬੈਂਕ ਵਾਲੇ ਦੇਣਗੇ ਤੇ ਪ੍ਰਦੀਪ ਸਿੰਘ ਤੁਹਾਨੂੰ ਦਬਾਊਗਾ।
ਉਹ ਆਪਣੀ ਜ਼ਿੰਮੇਵਾਰੀ ਆ ਬਾਈ ਦਬਾਉਣ ਦੀ, ਕਿਉਂ ਹਾਂ
ਮਾਲਕ ਇਹਦੀ ਉਮਰ ਵੱਡੀ ਕਰੇ ਵੀ ਜਿਹੜਾ ਸੱਜਣ ਲੈ ਕੇ ਜਾਵੇ ਉਹਦੇ ਫਾਰਮ 'ਚ ਯਾਰ ਉਹਨੂੰ ਵਾਧਾ ਕਰੇ।
ਲੈ ਕੇ ਜਾਵੇ। ਬਹੁਤ ਵਧੀਆ ਵੈੜ ਆ, ਮਜ਼ਬੂਤ ਆ, ਥੱਲੋਂ ਚਵਾਈ ਚਬੂਈ ਦੀ ਬਹੁਤ ਵਧੀਆ। ਇਧਰ ਤੋਰ ਪੱਤਾ, ਜਿੱਦਾਂ ਹੁਣ ਅੱਗੇ ਇਹਨੇ ਬੱਚੇ ਲੈਣੇ ਆ ਜਰਸੀ ਜੁਰਸੀ ਦੇ, ਜਿੱਦਾਂ ਦਾ ਮਰਜ਼ੀ ਲੈ ਲੈ, ਕੰਪੈਕਟ ਅੱਡਰ ਦੀ ਆ।
ਠੀਕ ਆ ਗੱਲ।
ਦੁੱਧ ਇਹ ਗੁਰੀ ਦੇ ਦੂਗੀ 18 ਤੋਂ 20 ਕਿਲੋ, ਜਿਵੇਂ ਆਪਾਂ ਕਹਿੰਦੇ ਵੀ 25 ਦੇ ਦੂ, ਉਹ ਨਹੀਂ।
ਠੀਕ ਹੈ, ਠੀਕ ਹੈ ਜੀ। ਬੱਚਾ ਕੀ ਆ ਗਿਆ ਨਾਲ?
ਮੇਲ ਆ ਬਾਈ, ਮੇਲ ਜਰਸੀ ਦੇ ਹੀ ਆ ਇਹਦੇ, ਜਰਸੀ ਦਾ ਮੇਲ ਆ।
ਆ ਨਾਲ ਆ ਗਿਆ ਮੇਲ ਕਾਫ। ਤੇ ਥਣ ਦਾ ਸਾਈਜ਼ ਬਹੁਤ ਸੋਹਣਾ ਤੇ ਆਰਡਰ ਬਿਲਕੁਲ ਜਿੱਦਾਂ ਤੁਹਾਨੂੰ ਮੈਂ ਕਹਿਣਾ ਹੁੰਦਾ ਵੀ ਠੋਸ ਆਰਡਰ। ਇਹਨੂੰ ਚਾਹੇ ਫੁੱਲ ਭੀੜ 'ਚ ਬੰਨ ਦਿਓ, ਥਣ ਥੁਣ ਤੇ ਪੈਰ ਟਿਕਣ ਦਾ ਖਤਰਾ ਨਹੀਂ ਰਹਿੰਦਾ ਕਿਤੇ।
ਬਾਲੀ ਵਧੀਆ ਵੈੜ ਆ ਬਾਈ। ਠੰਡਾ ਜਿਹੜਾ ਠੰਡਾ, ਜਿਵੇਂ ਬੌਲੀ ਕਹਿ ਲਾ ਜਾਂ ਦੁੱਧ ਕਹਿ ਲਾ, ਵੀ ਜਿਹੜੀ ਜਮਾ ਠੰਡੀ ਆ ਉਹ ਇਸ ਟਾਈਮ 17 ਕਿਲੋ ਖੁੱਲੀ ਆ, ਹਾਜ਼ਰ ਹਾਜ਼ਰ।
ਹਾਂਜੀ, ਹਾਜ਼ਰ ਆ। ਗਰਮ ਗਰਮ ਤਾਂ 20 ਲੀਟਰ ਨੇ ਫਿਰ।
ਜੇ ਵੀ ਬਾਈ ਉਹ ਤਾਂ ਕਹਿਣ ਨੂੰ ਹੁਣ ਮੰਨ ਕੇ ਚੱਲੇ ਦੇਊਗੀ ਦੀ 20 ਕਿਲੋ, ਆਪਾਂ ਇਹ ਨਹੀਂ ਕਹਿੰਦੇ।
ਠੀਕ ਆ ਗੱਲ।
ਮੇਨ ਗੱਲ ਗੁਰੀ ਸਾਰੀਆਂ ਸੇਫਟੀਆਂ ਨੇ ਬਾਈ, ਜਿਹੜਾ ਵੀਰ ਲੈ ਕੇ ਜਾਊ ਮੰਨ ਕੇ ਪੂਰੀ ਸੇਫਟੀ ਆ।
1 ਲੱਖ ਦਾ ਇਹਦਾ ਬੀਮਾ SBI bank ਵੱਲੋਂ ਆ। ਬਾਈ ਕਹਿੰਦਾ ਆਪਾਂ ਦਬਾਉਣ ਦੇ ਜ਼ਿੰਮੇਵਾਰ ਆ।
ਪਾਲਿਸੀ ਕੋਲੇ ਆ ਬਾਈ, ਟੈਗ ਨੰਬਰ ਬਾਈ ਨੂੰ ਦੇ ਦੂੰਗਾ, ਪਾਲਿਸੀ ਆਪਣੇ ਕੋਲੇ ਆ ਫੋਨ 'ਚ।
ਠੀਕ ਆ ਗੱਲ। 1 ਸਾਲ ਤੱਕ ਦਾ ਉਹਦੀ ਵੈਲਿਡਿਟੀ ਆ ਬੀਮੇ ਦੀ।
ਚਵਾਈ ਬਹੁਤ ਵਧੀਆ ਗੁਰੀ ਵੀਰੇ, ਚਾਹੇ ਐਂ ਧਾਰਾ ਮਾਰ ਲਾ, ਬਹੁਤ ਠੰਡੀ ਸੀ ਲਾ, ਐਂ ਮਾਰ ਲਾ ਚਾਹੇ, ਐਨ ਜਿਵੇਂ ਮਰਜੀ ਜਿਵੇਂ ਮਰਜੀ ਜਿਵੇਂ ਮਰਜੀ ਮਾਰ ਲਾ।
ਹਾਂ, ਚੋਣ ਚਬਾਉਣ ਦੀ ਬਾਈ ਕਹਿੰਦਾ ਹੈਗੀ ਆ 100 ਦੀ 100।
ਬਹੁਤ ਵਧੀਆ ਫਾਰਮ ਦੀ ਵੱਛੀ ਆ ਵੀ, ਐ ਨਹੀਂ ਹੈਗਾ ਨਹੀਂ ਆਮ ਤੌਰ ਤੇ ਕੋਈ ਹੁੰਦਾ।
ਇਹਦੇ ਪੈਸੇ ਕਿੰਨੇ ਲਵਾਂਗੇ?
ਜਮਾ ਲੈਣ ਦੇ ਨਾਲ ਗੁਰੀ 75,000 ਦੀ ਵੱਛੀ ਦੇ ਦਾਂਗੇ ਵੀਰੇ, ਉਹ ਲੱਖ ਦਾ ਬੀਮਾ ਵੀਰੇ,
ਬੀਮਾ ਲੱਖ ਦਾ, ਬੀਮਾ ਉੱਤੋਂ ਦੀ ਆ ਲੱਖ ਦਾ। ਬਾਈ ਕਹਿੰਦਾ 75 ਦੀ ਇਹ ਦੇ ਦਾਂਗੇ।
ਮੁੱਲ ਨਹੀਂ ਕਰਦੇ,
ਆ ਗਈ ਫਿੱਟ ਫਿੱਟ, ਜੇ ਭਰ ਗਈ ਗਾਹਾਂ ਨੂੰ ਚੰਗੇ ਪੈਸਿਆਂ ਦੀ ਵਿਕਣ ਵਾਲੀ ਆ।
ਲੱਖੋਂ ਪਲੱਸ ਦੀ ਦਊਂ ਆ ਬਾਈ ਗੁਰੀ ਇਹ।
ਫੇਸ ਤੇ ਮਾਰੀ ਕਰੀ ਕੈਮਰਾ ਇਧਰਲੇ ਬੰਨੇ।
ਗੁਰੀ ਵੀਰੇ ਸਿਆਲ ਚ ਇਦਾਂ ਦੀਆਂ ਲਈਆਂ ਨੇ ਆਪਾਂ, ਲੱਖ ਲੱਖ ਦੀਆਂ ਆਪ ਲਈਆਂ ਨੇ ਹਨਾ।
ਠੀਕ ਆ ਗੱਲ।
ਉਹ ਲੇਵੇ ਲੂਵੇ ਦੀ ਕੰਪੈਕਟ ਆ, ਜਿਹੜੇ ਵੀਰ ਨੇ ਹੁਣ ਚੋਣ ਖਾਤਰ ਲੈਣੀ ਆ, ਨਾਲੇ ਅੱਗੇ ਜਿੱਦਾਂ ਮਰਜ਼ੀ ਉਹ ਕਰ ਲੈ ਇਹਨੂੰ।
ਇਹਦੇ 'ਚ ਇੱਕ ਖਾਸੀਅਤ ਹੈ, ਇੱਕ ਤਾਂ ਇਹਦਾ ਬੀਮਾ ਆ ਗਿਆ ਲੱਖ ਦਾ ਤੇ ਇੱਕ ਜਰਸੀ ਦਾ ਬੱਚਾ ਵੀ ਦੇਊਗੀ, HF ਦਾ ਵੀ ਸੋਹਣਾ ਦੇ ਦੂਗੀ।
ਜਰਸੀ ਦਾ ਬੱਚਾ ਦੇ ਰੱਖਿਆ ਇਹਨੇ ਪਹਿਲਾਂ ਹੁਣ।
ਤੇ ਹੁਣ ਗੈਰੀ ਲੰਘ ਚੱਲ ਫਿਰ 3 ਨੰਬਰ ਵਾਲੀ ਤੇ ਫੇਸ ਵਾਲੇ ਪੱਖ ਤੋਂ, ਲੈਗ ਸਕੋਰ ਵਾਲੇ ਪੱਖ ਤੋਂ ਕਰਾ ਦੇ ਚੈੱਕ।
ਇਹ ਬਾਈ ਬੌਲਿਓ ਖਾਲੀ ਆ, ਅੱਜ ਤੀਜਾ ਦਿਨ ਇਹਨੂੰ ਸੂਈ ਨੂੰ।
ਤੋਰ ਚੋਬਰਾ। ਸੂਆ ਬਾਈ?
ਸੂਆ ਬਾਈ ਦੂਜਾ, ਇਹਦਾ ਵੀ ਵੀਰੇ ਬੀਮਾ ਲੱਖ ਦਾ ਹੈਗਾ।
ਪੂਰੇ ਲੱਖ ਦਾ।
ਹਾਂ ਬਾਈ।
ਲੈ ਬੀਮਾ ਸੱਜਣੋ ਇਹਦਾ ਵੀ ਬਾਈ ਕਹਿੰਦਾ 1 ਲੱਖ ਦਾ, ਪ੍ਰੂਫ ਸਾਰੇ ਮਿਲ ਜਾਣਗੇ।
ਨਹੀਂ, ਉਹਦੇ ਕੰਨ 'ਚ ਟੈਗ ਲੱਗਿਆ ਬਕਾਇਦਾ, ਦਿਖਾ ਵੀ ਸਕਦਾ ਵੀਰੇ, ਕੋਈ ਦਿੱਕਤ ਨਹੀਂ।
ਠੀਕ ਹੈ ਗੱਲ, ਉਹ ਤੁਹਾਨੂੰ ਚੈੱਕ ਕਰਾ ਕੇ ਆਨਲਾਈਨ ਫੇਰ ਚੜਾਵਾਂਗੇ ਗੱਡੀ 'ਚ।
ਫੇਰ ਚੜਾ ਲੈਣ ਯਾਰ, ਆਪਣੇ ਕੋਲੇ ਪਾਲਿਸੀ ਆ ਵੀਰੇ ਬਕਾਇਦਾ, ਆਪਾਂ ਕਿਹੜਾ ਕੋਈ ਊਂ ਗੱਲ ਕਰਨੀ ਆ।
ਠੀਕ ਹੈ ਜੀ।
ਇਹ ਬੌਲੇ ਚੋਂ ਖਾਲੀ ਹੁੰਦੀ ਦਾ ਬਾਈ 8 ਕਿਲੋ ਟਾਈਮ ਦਾ ਦੁੱਧ ਆ ਹੁਣ।
16 ਕਿਲੋ।
16 17 ਕਿਲੋ ਮੰਨ ਲਾ ਵੀ 16 ਕਿਲੋ ਖੁੱਲ੍ਹਾ।
ਕਿੰਨੇ ਦਿਨ ਦਾ ਸੂਆ?
ਅੱਜ ਤੀਜਾ ਦਿਨ ਆ ਬਾਈ ਸੂਈ ਨੂੰ।
ਤੀਜਾ ਦਿਨ ਸੂਈ ਨੂੰ। ਘੁਮਾ ਦੇ, ਘੁਮਾ ਦੇ, ਤੋਰ ਦੇ ਚੋਬਰਾ।
ਘੁਮਾ ਦੇ ਪੁੱਤ, ਘੁਮਾ ਦੇ। ਸਾਰੀ ਬੌਲੇ ਚੋਂ ਖਾਲੀ, ਇਹ ਨਹੀਂ ਹੈਗਾ ਵੀ ਆਪਾਂ ਕੋਈ ਵੀਡੀਓ ਬਣਾਉਣ ਦੇ ਮਾਰੇ ਵੀ ਆਪਾਂ ਚਲੋ ਲੇਵੇ ਨੂੰ ਭਰ ਲਓ ਹਨਾ।
ਠੀਕ ਹੈ ਗੱਲ।
ਚਵਾਈ ਦੀਆਂ ਠੰਡੀ ਸੀਲ ਆ।
ਚਵਾਈ ਦੀ ਫੋਕੀ ਜਮਾ।
ਹਾਂ ਹਾਂ।
ਬੱਚਾ ਕੀ ਆ ਗਿਆ?
ਮੇਲ ਆ ਬਾਈ ਇਹਦੇ ਵੀ ਮੰਗ।
ਆ ਨਾਲ ਬਾਈ ਕਹਿੰਦਾ ਆ ਗਿਆ ਮੇਲ, ਮੇਲ ਕਾਫ। ਲਿਆ ਬਾਈ, ਲੈ ਆਇਆ ਇਹਨੂੰ। ਸੂਆ ਆ ਗਿਆ ਦੂਜਾ, 16 ਕਿਲੋ ਬੌਲੇ ਤੋਂ ਸਟਾਰਟ ਹੈ।
ਸਟਾਰਟ ਨਾਰਮਲ ਬਾਈ 22 ਕਿਲੋ ਦੁੱਧ ਮੰਨ ਕੇ ਲੈ ਲਿਆ ਆਪਾਂ, ਇਹ ਨਹੀਂ ਕਹਿੰਦੇ ਵੀ ਇਹ 30 ਕਿਲੋ ਦਊਗੀ, ਕਿਉਂਕਿ ਜਿਹੜੀ 30 ਕਿਲੋ ਲਈ ਉਹਨੇ 30 ਕਿਲੋ ਹੀ ਦੇਣਾ।
ਠੀਕ ਆ ਗੱਲ।
ਹਾਂ, ਬਾਕੀ ਰੇਟ ਇਹਦਾ ਵੀ ਵਾਜਬ ਬਾਈ, 80,000 ਦੀ ਵੱਛੀ ਦੇ ਦਾਂਗੇ ਆਪਾਂ।
ਇਹ ਬਾਈ ਕਹਿੰਦਾ ਦੇ ਦਿਆਂਗੇ 80 ਦੀ, 1 ਲੱਖ ਦਾ ਬੀਮਾ ਇਹਦਾ।
ਆਹ ਅੱਜ ਵਾਲੇ ਤੀਜਾ ਦੇਣਾ ਦੇਖ।
ਹਾਂ, ਤੇ ਗੰਦ ਮੰਦ ਸਿੱਟੀ ਜਾਂਦੀ ਹੈ।
ਬਾਕੀ ਬਾਈ ਨਹੀਂ, ਸਾਰੇ ਪੱਖ ਤੋਂ ਵਧੀਆ ਗੁਰੀ ਵੀਰੇ, ਬਾਕੀ ਜਿੰਨੇ ਜਾਨਵਰ ਆਪਣੇ ਸਾਰੇ ਠੰਡੇ ਸੀਲ, ਐ ਨਹੀਂ ਵੀ ਬੱਚੇ ਦੀ ਨਹੀਂ ਕੋਈ ਦਿੱਕਤ, ਕਿਉਂਕਿ ਇਹ ਕਿਹੜਾ ਕੋਈ ਐ ਵੀ ਫਾਰਮ ਵਾਲੇ ਜਾਨਵਰ ਨੇ।
ਠੀਕ ਹੈ। ਤੇ ਬਾਕੀ ਖਾਲੀ ਆ ਚੀਜ਼ ਦੱਸਦੀ ਆ ਉਰੋਂ, ਝੋਲਾ ਦੱਸਦਾ ਇਹਦਾ।
ਆਹ ਦੇਖ, ਚਵਾਈ ਦੀ ਵੀ ਦੇਖ ਲੈ ਲੈ।
ਚੋਣ ਚਬਾਉਣ ਦੀ ਓਕੇ ਆ ਤੇ ਕੱਦ ਕਾਠ ਵਾਲੀ ਬੈੜ ਆ ਗਈ। ਇਹ ਮਿਲ ਜੂ 80 ਦੀ, ਇਹਦਾ ਵੀ ਬੀਮਾ।
ਇਹਦਾ ਵੀ ਵੀਰੇ ਲੱਖ ਦਾ ਬੀਮਾ। ਹਾਂ,
ਤੇ ਹੁਣ ਗੈਰੀ ਮਾਰ 3 ਨੰਬਰ ਵਾਲੀ ਤੇ, ਪਹਿਲਾਂ ਤੇ ਫੇਸ ਕੁਆਲਿਟੀ ਤੇ ਮਾਰ ਪੰਡ ਤਾਂ ਕਰੀ ਫੇਸ ਉਰਲੇ ਬੰਨੇ ਦੇ।
ਦੰਦ ਵੀ ਦਿਖਾ ਦੇ ਬਾਈ ਇਹਦੇ, ਦੰਦ ਵੀ ਦਿਖਾ ਦੇ ਇਹਦੇ।
ਇੱਥੇ ਇੱਥੇ ਰੋਕ ਓਏ, ਮੈਂ ਕਰਾ ਦੰਦ ਵੀ ਚੈੱਕ ਪੰਡਤਾ ਇਹਦੇ।
ਦੋਂਦੀ ਆ ਵੀਰੇ ਓਰੀਜਨਲ,
ਦੰਦਾਂ ਚ ਆ ਗਈ ਦੋ ਦੰਦ, ਤੋਹਫਾ ਹੀ ਆ ਗਿਆ ਇੱਕ ਰਕਮ ਦਾ ਜੇ ਗੱਲ ਕਰ ਲਈਏ।
ਦਿਖਾ ਦੇ ਬਾਈ ਗੈਰੀ ਕੋਲ ਹੋ ਜਾ।
ਆ ਜਾ, ਆ ਜਾ, ਲੈ ਆ, ਲੈ ਆ, ਜ਼ੋਰ ਪੰਡਤ ਦਾ ਸਾਰਾ ਲੱਗ ਗਿਆ।
ਓਰੀਜਨਲ ਦੋਂਦੀ ਆ ਬਾਈ, ਜਮਾ ਦਿਖਾ ਦੇ ਕੋਲੋਂ, ਐ ਨਹੀਂ ਗੱਲ ਹੈਗੀ ਕੱਚੀ ਗੱਲ ਦਾ ਕੀ ਫਾਇਦਾ।
ਦਿਖਾ ਦੇ ਮਾਰ ਕੇ।
ਦੇਖ
ਆ ਗਈ ਪਿਓਰ ਦੋ ਦੰਦ ਆ ਗਈ, ਉਹਦੀ ਗਾਰੰਟੀ ਆ ਯਾਰ ਆਪਣੀ, ਦੇਖਿਓ ਵੀ ਨਾ ਆ ਗਈ।
ਪਿਓਰ ਦੋਂਦੀ ਆ ਵੀਰੇ। ਤੋਰ ਬਾਈ,
ਤੋਰ ਪੰਡਤਾ।
ਲੇਵਾ ਇਹਦਾ ਜਮਾ ਕੰਪੈਕਟ ਆ। ਸੂਈ ਇਹ ਹੈਗੀ ਅੱਜ ਹਫਤੇ ਕੁ ਦੀ।
ਕੱਦ ਆ ਗਿਆ ਫੁੱਲ ਵੱਡਾ, ਕੱਦ ਆ ਗਿਆ ਫੁੱਲ ਵੱਡਾ ਤੇ ਬਿਊਟੀ ਵਾਲੇ ਪੱਖ 'ਚ ਬਾਹਲੀ ਸ਼ਾਨਦਾਰ ਆ, ਘਰੇ ਖੜੀ ਰੌਣਕ ਲਾ ਦੂਗੀ।
ਫੁੱਲ ਬਾਈ ਫੁੱਲ।
ਚੁਆਈ ਦੀ ਕਿਵੇਂ ਆ ਜੀ?
ਚਵਾਈ ਦੀ ਇੱਕ ਨੰਬਰ ਆ ਬਾਈ। ਤੇ ਹੁਣ ਮੰਨ ਕੇ ਵੀ ਚੋਣ ਦਾ ਦੁੱਧ ਹੋਊਗਾ ਬਾਈ, ਜਿਹੜਾ ਠੰਡਾ ਦੁੱਧ ਹੋਊਗਾ 10 ਤੋਂ 11 ਕਿਲੋ
ਹਾਂਜੀ, 10 ਤੋਂ 11 ਕਿਲੋ।
ਟਾਈਮ ਦਾ, ਕਿਤੇ ਦੋਨਾਂ ਦਾ ਨਾ ਸਮਝ ਜਾਣਾ ਇੱਕ ਟਾਈਮ।
ਮੈਂ ਦੋਨਾਂ ਦਾ ਮੈਂ ਕਿਹਾ ਬੈੜ ਬਾਹਲੀ ਚੰਗੀ ਆ ਤੇ ਦੁੱਧ ਥੋੜਾ।
ਸਿਰੇ ਵਾਲੀ ਆ ਬਾਈ, ਜਿਹੜਾ ਵੀਰ ਜਿਵੇਂ ਫਾਰਮ ਨਵਾਂ ਨਾ ਤਿਆਰ ਕਰਦਾਗਾ।
ਕਮਾ ਕਮਾ ਬਣਦਾ 22 ਕਿਲੋ ਹੈਗਾ।
ਹਾਂ, 20 ਮੰਨ ਲਈ ਯਾਰ, ਆਪਾਂ ਘੱਟ ਦੱਸ ਕੇ ਦੇਵਾਂਗੇ, ਵੱਧ ਨਹੀਂ। ਦੁੱਧ ਦੇਊਗੀ ਇਹ 25 ਕਿਲੋ ਨਾਰਮਲ, ਜਮਾ ਐਨ ਕੰਪੈਕਟ ਦੀ ਆ, ਸਿਰੇ ਵਾਲੀ ਵੱਛੀ ਆ।
ਠੀਕ ਆ ਗੱਲ। ਆਰਡਰ
ਸਾਰਾ ਫੋਰਨ ਵਾਲਾ ਸਿਸਟਮ ਹੈ ਇਹਦੇ, ਦੇਖ ਆਹ ਰੰਗ।
ਬਾਲਾ ਅੜਿਆ ਖੜਾ ਹਨਾ।
ਹਾਂ, ਅੱਗੇ ਪਿੱਛੇ ਦਾ ਹਿਲੇਵਾ।
ਤੇ ਇੱਥੇ ਰੋਕ ਲਈ ਪੰਡਤਾ, ਫੇਸ ਤੇ ਮਾਰ ਦੀ ਗੈਰੀ ਕੈਮਰਾ, ਇੱਥੇ ਰੋਕ ਲਾ ਮਾੜੀ ਜੀ, ਇੱਥੋਂ ਦਿਖਾ ਦੀ ਇਹਦੀ ਫੇਸ ਕੁਆਲਿਟੀ, ਬਿਊਟੀ ਵਾਲੇ ਪੱਖ ਤੋਂ ਕਰਾ ਦੇ ਚੈੱਕ ਵੀ ਬਿਊਟੀ 'ਚ ਬੱਚੀ ਕਿੰਨੀ ਪੈਂਦੀ।
ਇਹਦੀ ਵੀ ਵੀਰੇ ਇੰਸ਼ੋਰੈਂਸ ਹੈਗੀ ਆ, ਨਵੀਂ ਕਰਾਈ।
ਇਹਦਾ ਵੀ ਹੈਗਾ ਬੀਮਾ।
ਹਾਂ ਬਾਈ, ਨਵੀਂ ਕਰਾਈ ਆ ਇੰਸ਼ੋਰੈਂਸ।
ਠੀਕ ਆ। ਲੈ ਇਹਦਾ ਪਟਾ ਜਿਹਾ ਲਾਹੀ ਯਾਰ, ਆਹ ਪਟਾ ਜਿਹਾ ਲਾ ਕੇ ਦਿਖਾ ਮਾਰ ਕੇ, ਲਾ ਦੇ ਲਾ ਦੇ। ਇਹ ਹੁਣ ਦਿਖਾ, ਹੁਣ ਬਣਦੀ ਆ ਗੱਲ।
ਇਹ ਹੁਣ ਦਿਖਾ ਇੱਥੋਂ। ਲਿਆ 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 ਲਿਆ, ਡਰਾ ਨਾ, ਆ ਜਾ ਲਿਆ।
ਬਸ ਪੁੱਤ ਬਸ।
ਬੀਮਾ ਇਹਦਾ ਵੀ ਹੈਗਾ
ਵੀਰੇ ਸਾਲ ਦੇ ਬੀਮੇ ਨੇ, ਹਲੇ ਅੱਜ 4-4 ਦਿਨ ਹੀ ਹੋਏ ਨੇ ਬੀਮੇ ਕਰਾਏ ਨੂੰ। ਕਈ ਵਾਰ ਵੀਰ ਕਹਿੰਦਾ ਕੋਈ ਰਹਿੰਦੀ 2 ਮਹੀਨੇ, ਹੁਣ ਉਹ ਕੰਮ ਨਹੀਂ ਹੈਗਾ।
ਇਹਨਾਂ ਦੀ ਪਈ ਆ ਸਾਲ ਸਾਲ ਦੀ ਵੈਲਿਡਿਟੀ।
ਹਲੇ ਦਿਨ ਅੱਜ ਮੰਨ ਕੇ ਇੱਕ ਉਹਨਾਂ ਨੂੰ ਇੱਕ ਨੂੰ 15 ਕੁ ਦਿਨ ਹੋ ਗਏ ਇੰਸ਼ੋਰੈਂਸ ਹੋਈ ਨੂੰ, ਇਹਨੂੰ ਤਾਂ ਵੱਛੀ ਨੂੰ ਅੱਜ ਇਹਦੇ ਵੀ ਸੱਚ 15 ਦਿਨ ਹੋ ਗਏ ਬਾਈ।
ਠੀਕ ਆ ਗੱਲ।
ਹਾਂ, ਗੱਬਣ ਦੀ ਕਰਾਤੀ ਸੀ।
15 ਦਿਨ, ਹਜੇ 11.5 ਮਹੀਨਿਆਂ ਦਾ ਪਿਆ।
ਪਿਆ ਵੀਰੇ, ਹਾਂ।
ਤੇ ਸੂਆ ਆ ਗਿਆ ਪਹਿਲਾ, ਦੰਦਾਂ 'ਚ ਦੋ ਦੰਦ, 22 ਕਿਲੋ ਦੁੱਧ ਬਾਈ ਕਹਿੰਦਾ ਹਾਜ਼ਰ। ਦਿਨ ਕਿੰਨਵਾਂ ਦੱਸਿਆ ਸੂਈ ਨੂੰ?
ਅੱਜ ਹਲੇ ਬਈ ਹਫਤਾ ਵੀ ਨਹੀਂ ਹੋਇਆ ਇਹਨੂੰ ਤਾਂ।
ਹਫਤੇ ਦੇ ਅੰਦਰ।
ਹਾਂ।
ਕਿੰਨਾ ਕੁ ਪਾ ਦੂਗੀ?
25 ਕਿਲੋ ਦੁੱਧ ਮੰਨ ਕੇ ਲੈ ਜਾ ਬਈ ਜਿਹੜਾ ਵੀਰ ਮਰਜੀ।
25 ਕਿਲੋ।
ਸਿਰੇ ਵਾਲੀ ਵੱਛੀ ਹੈ, ਜਿਵੇਂ ਐ ਨਹੀਂ ਹੈਗਾ ਵੀ ਦੂਜੀ ਨਹੀਂ ਹੈਗੀ, ਨਾਰਮਲ। ਇੱਧਰ ਦੇਖ ਅੱਗੇ ਪਿੱਛੇ, ਇੱਧਰੋਂ ਲੇਵੇ ਲੂਵੇ ਦੀ,
ਇਹ ਇੱਥੋਂ ਦਿਖਾਈ ਗਰੀ, ਪਿਛਾਂ ਵਾਲੇ ਪਾਸੇ ਵੀ ਨਾੜਾਂ ਆ ਗਈਆਂ। ਲਈ ਗੱਲ ਕਰ ਲਈ ਆ, ਗਾਂ ਵਾਲੇ ਪਾਸਿਓਂ ਵੀ ਦਿਖਾ ਦੇ, ਤਸੱਲੀ ਕਰਾ ਦੇ ਦੇਖਣ ਵਾਲੇ ਭਰਾਵਾਂ ਦੀ।
ਇੱਧਰੋਂ ਮੂਹਰੋਂ ਵੀ ਦੇਖ ਲਈ ਐਨ।
ਇੱਥੋਂ ਕਰਾ ਦੇ ਤਸੱਲੀ। ਤੇ ਆਰਡਰ ਵੇਖ ਕੈਸਾ ਕੱਟ ਵਾਲਾ ਐਨ ਪਿਆ ਕੱਲਾ ਕੱਲਾ ਥਣ, ਤੇ ਸੁਭਾਅ ਦੀ ਆ ਗਈ ਠੰਡੀ ਸੀਲ।
ਅਸਲ ਵੀਰੇ ਫਾਰਮ ਵਾਲਾ ਜਾਨਵਰ ਜਮਾ ਵੀਰੇ, ਸੂਈਆਂ ਵੈੜਾਂ ਦੇ ਹੱਥ ਲਾਉਣ ਦੀ ਵੀ ਜ਼ਰੂਰਤ ਨਹੀਂ, ਇਹਦਾ ਕਿਹੜਾ ਕੋਈ ਹੋਆ।
ਇਹਦੇ ਪੈਸੇ?
ਬਾਈ ਇਹਦਾ 1.25 ਲੱਖ ਰੁਪਇਆ ਲਵਾਂਗੇ, ਮੁੱਲ ਨਹੀਂ ਕਰਦੇ ਹੈਗੇ।
ਕੱਦ ਦਿਖਾ ਗਰੀ ਇਹਦਾ ਇੱਥੋਂ, ਦੋ ਦੰਦ ਦਾ ਕੱਦ ਦਿਖਾ ਦੇ ਵੀ ਕੱਦ ਕਿੱਡਾ ਇਹਦਾ। ਬਾਈ ਕਹਿੰਦਾ ਲੈਣਾ 1 ਲੱਖ ਤੇ 25,000।
25,000 ਰੁਪਇਆ ਲੈਣਾ।
ਬੱਚਾ ਕੀ ਆ ਜੀ?
ਮੇਲ ਆ ਬਾਈ ਇਹਦੇ ਮਗਰ ਵੀ।
ਇਹਦੇ ਨਾਲ ਵੀ ਮੇਲ ਆ ਗਿਆ। ਤੇ ਅੱਗੇ ਸੈਕਸਡ ਸੀਮਨ ਲਵਾ ਕੇ ਬੱਚੇ ਚੰਗੇ ਪਾ ਦੂਗੀ ਤੁਹਾਨੂੰ।
ਬਾਈ ਜਿਹੜਾ ਮਰਜ਼ੀ ਲੈ ਜੇ, ਬੀਮਾ ਇਹਦਾ ਵੀ ਸਾਲ ਦਾ। 1,70,000 ਦੀ 80 ਦੀ ਬੱਸੀ ਮੋੜਮੀ ਮੇਰੇ ਨਾਲ ਕਰ ਲਿਆ ਅੱਜ, ਜਿਹੜਾ ਮਰਜ਼ੀ ਲੈ।
ਠੀਕ ਆ ਗੱਲ। ਤੇ ਹੁਣ ਮਾਰਦੇ ਆ ਇਹਦੇ ਤੇ।
ਇਹ ਦੂਜਾ ਸੂਆ ਬਾਈ, ਸੂਗੀ ਬੈੜ ਤੇ ਦੁੱਧ ਮੰਨ ਕੇ ਨੇ ਆਪਣੇ ਘਰੇਲੂ ਵੀ ਬਾਈ ਤੋਂ ਲਿਆ। ਇਹਦਾ ਵੀ ਵੀਰੇ ਬੀਮਾ ਸਾਲ ਦਾ।
ਇਹ ਕਾਲਾ ਨਾਗ ਹੀ ਆ, ਜਿਵੇਂ ਕਹਿੰਦੇ ਨੇ ਨਾਗ ਫੁਕਾਰੇ ਮਾਰਦਾ ਖੇਤਾਂ 'ਚ।
ਹਾਂ
ਤੋਰ ਪੰਡਤਾ, ਤੋਰ ਤੋਰ ਤੋਰ। ਬਾਡੀ ਸਟਰਕਚਰ ਬੜਾ ਮਜ਼ਬੂਤ ਆ, ਮੱਝਾਂ ਨਾਲ ਦਾ ਇਹਦਾ ਹਨਾ, ਮੱਝਾਂ ਨਾਲ ਦਾ ਬਾਡੀ ਸਟਰਕਚਰ ਆ, ਖਿੱਚੀ ਫਿਰਦੀ ਆ ਦੋ ਬੰਦਿਆਂ ਨੂੰ।
ਹਾਂ, ਮੱਝਾਂ ਵਰਗੀ ਬਾਈ, ਮੱਝਾਂ ਵਰਗੀ।
ਤੇ ਤੈਨੂੰ ਧੁੱਪ ਧੱਪ ਦਾ ਵੀ ਨਹੀਂ ਚੱਕਰ ਝੋਟੀ ਨੂੰ ਕੋਈ, ਚਾਹੇ ਧੁੱਪ 'ਚ ਖੜਾਈ ਰੱਖਿਓ।
ਹਾਂ, ਇਹਦਾ ਵੀ ਇੰਸ਼ੋਰੈਂਸ ਆ ਵੀਰੇ ਸਾਲ ਦਾ।
ਸਾਲ ਦਾ।
ਹਾਂ, ਲੱਖ ਦਾ ਬਾਈ, ਲੱਖ ਤੋਂ ਵੱਧ ਵੀਰੇ ਹੁੰਦਾ ਨਹੀਂ, ਚਾਹੇ 2 ਲੱਖ ਦੀ ਗਾਂ ਹੋਵੇ।
1 ਲੱਖ ਦਾ, ਲੱਖ ਲੱਖ ਦਾ ਹੀ ਆ ਇਹਨਾਂ ਦਾ।
ਹਾਂ,
ਠੀਕ ਆ ਗੱਲ। ਦਿਨ ਕਿੰਨੇ ਪੈਂਡਿੰਗ ਨੇ ਇਹਦੇ?
ਇਹਦੇ ਬਾਈ ਅੱਜ ਹਫਤਾ ਪਿਆ ਕਰਮ ਵਾਲੀ ਦਾ।
ਘੁਮਾ ਪੰਡ ਤਾਂ ਹੋਰ ਘੁਮਾ, ਇੱਥੇ ਹੀ ਘੁਮਾ ਦੇ।
ਦੁੱਧ ਜਿਹੜਾ ਮਰਜ਼ੀ ਲੈ ਜੇ, 25 ਤੋਂ ਪਲੱਸ ਮੰਨ ਕੇ ਲੈ ਜੇ।
ਜ਼ੋਰ ਜੂਰ ਵਾਲੇ ਨੇ ਹਨਾ।
ਹਾਂ, ਬਾਕੀ ਹੋਰ ਆ ਜਿੰਨੀਆਂ ਵੀ ਵੈੜਾਂ ਦੇ ਰੇਟ ਨੇ ਬਾਈ, ਜਿੱਥੇ ਮਰਜ਼ੀ ਸਾਰੀ YouTube ਪੱਟੀ ਜਾਵੇ ਅਗਲਾ।
ਘੁਮਾ ਲੈ ਇੱਥੋਂ, ਲੈ ਚੱਲ ਮੋੜ ਕੇ।
ਜੇ ਤਾਂ ਹੁਣ ਕਹਿਣ ਵਾਲੇ ਨਹੀਂ ਸ਼ਰਮ ਲਾ ਲਈ ਕਿਸੇ ਨੇ ਵੀ ਹਲੇ ਵੀ ਰੇਟ ਜ਼ਿਆਦੇ ਆ, ਫਿਰ ਤਾਂ ਬਾਈ ਆਪਾਂ ਕੋਈ ਹੱਲ ਨਹੀਂ ਆਪਣੇ ਕੋਲੇ, ਹਨਾ।
ਨਹੀਂ, 5-7% ਨੈਗੇਟਿਵ ਬੰਦੇ ਵੀ ਮੈਨੂੰ ਲੋੜ ਰਹਿੰਦੀ ਆ, 5-7 ਬੰਦੇ ਚਾਹੀਦੇ ਨੇ 100 ਮਗਰ, ਜਿਹੜੇ ਗਾਲਾਂ ਗੂਲਾਂ ਦੇਣ ਆਪਾਂ ਨੂੰ, ਉਹ ਥੋੜਾ ਮੋਟੀਵੇਟ ਕਰਦੇ ਰਹਿੰਦੇ ਨੇ।
ਹਾਂ, ਵੀ ਜਿਹੜੇ ਹਲੇ ਵੀ ਐਂ ਕਹਿਣ ਵੀ ਰੇਟ ਜ਼ਿਆਦੇ ਆ, ਉਦੋਂ ਉੱਤੇ ਤਾਂ ਫਿਰ ਬਸ ਕੁਛ ਕਰ ਹੀ ਨਹੀਂ ਸਕਦੇ ਆਪਾਂ। ਬਹੁਤ ਚੰਗੀ ਗਾਂ, 25 ਕਿਲੋ ਦੁੱਧ ਮੰਨ ਕੇ ਜਿਹੜਾ ਮਰਜ਼ੀ ਲੈ ਜੇ।
ਦੁੱਧ ਦੇ ਦੂਗੀ ਸੱਜਣੋਂ ਮੱਝਾਂ ਨਾਲ ਬਈ, ਦੁੱਧ ਦੇਊ ਮੱਝਾਂ ਨਾਲ ਦਾ।
ਹਾਂ, ਮੱਝਾਂ ਨਾਲ ਦਾ ਬਾਈ
ਨਾੜਾਂ ਨੂੜਾਂ ਵਾਲੀਆਂ ਨੇ ਆਰਡਰ ਤੇ ਕਰੀ, ਇੱਥੋਂ ਦਿਖਾ ਓਏ।
ਵਧੀਆ ਜਾਨਵਰ ਨੇ ਬਾਈ। ਬਾਕੀ ਬਾਈ ਸੇਫਟੀ ਵੱਡੀ ਦੇਖ ਬੀਮੇ ਦੀ ਹਨਾ,
ਗਾਂ ਇਹ ਗਾਂ ਵਾਲੇ ਬੰਨੇ ਦਿਖਾਈ ਇੱਥੋਂ, ਆ ਚੀਜ਼ ਦਿਖਾਈ ਇੱਥੋਂ, ਨਾੜਾਂ ਨੂੜਾਂ।
ਚੱਬ ਕੱਢ ਦੂਗੀ ਗੁਰੀ ਜਿੱਦੇ ਬੱਚਾ ਦਿੱਤਾ ਇਹਨੇ।
ਇਹ ਆ ਚੀਜ਼ ਜਦੋਂ ਬਣੂਗੀ ਨਾ ਇੱਥੋਂ। ਇਹਦੇ ਪੈਸੇ ਕਿੰਨੇ ਲਵੇਂਗਾ?
ਲੈਣ ਦੇਣ 85,000 ਰੁਪਏ ਬਾਈ।
ਪੂਰਾ ਲੱਖ ਦਾ ਬੀਮਾ।
ਹਾਂ, ਲੱਖ ਦਾ।
ਹੁਣ ਤੋਰ ਦੇ ਗਾਂ ਵਾਲੀ।
ਤੋਰ ਇਹਨੂੰ।
ਰੰਗ ਉਹਦਾ HF ਤੇ ਐਰ ਸ਼ਹਿਰ ਜਿਹੀ ਵਾਲਾ ਆ ਗਿਆ ਹਨਾ।
ਹਾਂ, ਐਰ ਸ਼ਹਿਰ ਤਾਂ ਬਾਈ ਆਪਾਂ, ਪਰ ਆਪਾਂ ਤਾਂ ਕਹਿ ਨਹੀਂ ਸਕਦੇ ਵੀ ਨਾ ਹੀ ਆਪਾਂ ਵੀਰੇ ਨੂੰ ਪੁੱਛਿਆ ਫਾਰਮ ਵਾਲੇ ਨੂੰ ਹਨਾ, ਵੀ ਜਿਵੇਂ ਆਮ ਅਗਲਾ ਮਾੜੀ ਝਮਕ ਜੀ ਵੱਜੀ ਵਾਲਾ ਕਹਿੰਦਾ ਐਰ ਸ਼ਹਿਰ ਹੈ ਜੀ, ਆਪਾਂ ਨਹੀਂ ਕਹਿੰਦੇ, ਪਰ ਦੁੱਧ ਬਹੁਤ ਸੋਹਣਾ ਦਿੱਤਾ।
ਠੀਕ ਆ ਗੱਲ। ਠੀਕ ਹੈ।
ਇੱਕੇ ਫਾਰਮ ਦੀਆਂ ਵੱਛੀਆਂ ਨੇ ਜਿਹੜੀ ਇੱਕ ਨੰਬਰ ਤੇ ਆ।
ਇਹ ਸੂਈ ਹੋਈ ਆ?
ਨਹੀਂ, ਗੱਬਣ ਬਾਈ, ਗੱਬਣ।
ਗੱਭਣ ਹੈ ਲੱਗਦੀ ਤਾਂ ਐ ਨੀ ਬਾਜ਼ਾਰ ਲਾ ਰੱਖੀ ਹੁੰਦੀ ਆ।
ਨਹੀਂ, ਬੰਬ ਬੁਲਾ ਦੇਣੇ ਜਦੋਂ ਬੱਚਾ ਦਿੱਤਾ, ਹਲੇ 3-4 ਦਿਨ ਇਹਦੇ ਪੈਂਡਿੰਗ ਆ ਹਨਾ।
ਇਹ ਤਾਂ ਹੁਣੀ ਬੁਲਾਈ ਜਾਂਦੀ ਆ,
ਬਹੁਤ ਕਰਮ ਵਾਲੀ, ਪ੍ਰਮਾਤਮਾ ਦੀ ਉਮਰ ਲੰਬੀ ਰੱਖੇ।
ਥੋੜੀ ਬਹੁਤੀ ਭਾਲ ਕਰ ਗਈ ਇੱਕ ਵਾਰੀ ਹਨਾ।
ਹਾਂ, ਹੈਗੀ ਆ ਮਾੜੀ ਜੀ ਬਾਈ ਥੋੜੀ ਜੀ।
ਚਮਕ ਚਮਕ ਵਾਲੀ ਆ ਇਹ ਹਨਾ, ਚਮਕ ਚਮਕ ਵਾਲੀ ਆ।
ਹਾਂ, ਪੂਰੀ ਸਿਰੇ ਵਾਲੀ ਹੋਈ ਆ। ਰੋਕੀ ਬਾਈ, ਰੋਕੀ ਇੱਥੇ ਰੋਕ ਲਾ, ਅੱਗੇ ਨੂੰ ਕਰ ਲਾ, ਥੋੜੀ ਥੋੜੀ ਅੱਗੇ ਕਰ ਲਾ,
ਚਮੜਾ ਇਹਦਾ ਆ ਗਿਆ ਨਾ ਜਮਾ ਪਤਲਾ, ਜਿਵੇਂ ਹਰਿਆਣੇ 'ਚ ਨਹੀਂ ਹੁੰਦਾ ਮੁਰਾ ਨਸਲ ਦੀਆਂ ਚੰਗੀਆਂ ਝੋਟੀਆਂ ਦਾ ਚਮੜਾ, ਚਮੜਾ ਇਹਦਾ ਬਰੀਕ ਆ ਗਿਆ ਉਦਾਂ ਦਾ,
ਬਸ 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 ਬਸ। ਗੁਰੀ ਜਿੱਦਣ ਸਰੀਰ ਦੇਖਦੀ ਬਣਤਰ ਉੱਤੋਂ, ਜਿੱਦਣ ਇਹ ਤਿਆਰ ਹੋਈ ਆ ਚੀਜ਼ਾਂ ਦੇਖੀ, ਓਰੀਜਨਲ 30 ਕਿਲੋ ਦੁੱਧ ਦਊ ਜਿਹਦੇ ਮਰਜ਼ੀ ਵਗ ਜੇ।
ਤੇ ਚਮੜੇ ਦੀ ਵੀ ਜਮੀ ਬਰੀਕ ਆ ਗਈ, ਪਤਲੇ ਚਮੜੇ ਦੀ।
ਹਾਂ, ਆਹ ਚੀਜ਼ਾਂ ਦੇਖ ਹਲੇ ਤਾਂ ਸਪੇਸ ਹੀ ਵਾਲੀ ਆ,
ਤੇ ਥਣ ਦਾ ਸਾਈਜ਼ ਵੀ ਦੱਸਦਾ ਵੀ ਚਬਾਈ ਮੱਝ ਵਰਗੀ ਏ ਮਾਰੂਗੀ ਕੱਢ ਕੇ।
ਬਹੁਤ ਮੋਟੀ ਚਵਾਈ ਆ, ਇਹਨੇ ਕਿਹੜਾ ਕਰਮ ਵਾਲੀ ਨੇ ਉਹ ਕਰਨਾ। ਦੇਖ
ਰੋਕ ਰੋਕ ਇੱਥੇ ਪੈਪ ਹੁੰਦੇ ਆ ਇੱਕ, ਕਹਿੰਦੇ ਵੀ ਪੈਪ ਵੀ ਜਾਂਦੇ ਆ ਦੁੱਧ ਵਾਲੇ, ਉਹ ਵੀ ਦਿਖਾ ਦੇ। ਐ ਨੂੰ ਜਾਂਦੇ ਨੇ, ਸਪਲਾਈ ਜਾਂਦੀ ਹੁੰਦੀ ਆ, ਕਹਿੰਦੇ ਵੀ ਇਹ ਸਪਲਾਈ ਜਿਵੇਂ ਕੰਪਨੀਆਂ 'ਚ ਸਪਲਾਈ ਜਾਂਦੀ ਹੁੰਦੀ ਆ। ਕੇਰਾਂ ਹੋਰ ਦਵਾ ਦੇ ਯਾਰ ਇਹਦਾ ਗੇੜਾ।
ਪਿੱਛੋਂ ਦੇਖ ਲੇਵੇ ਦੀ ਬਾਈ ਬਣਤਰ, ਚੜਾਈ ਉੱਤੋਂ ਕਿੰਨਾ ਵਧੀਆ, ਸਟਰਕਚਰ ਕਿੰਨਾ ਵਧੀਆ ਹੈਗਾ।
ਆ ਬਾਡੀ ਬੂਡੀ ਵਾਲੇ ਪੱਖ ਤੋਂ ਵਾਲੀ ਆ।
ਕਈ ਵਾਰ ਕੋਈ ਬਾਈ ਫਾਰਮ ਵਾਲਾ ਇੱਕ ਦਿਨ ਫੋਨ ਆਇਆ, ਜਿਵੇਂ 4-5 ਇਕੱਠੀਆਂ ਲੈਣ ਵਾਲਾ ਤਾਂ ਮਾਨ ਸਨਮਾਨ ਕਰਦੇ ਆ, ਕੋਈ ਚੱਕਰ ਨਹੀਂ।
ਹਾਂਜੀ ਠੀਕ ਆ ਗੱਲ। ਤੇ ਇਧਰਲੇ ਬੰਨੇ ਘੁਮਾ ਦੀਆਂ, ਇਧਰਲੇ ਬੰਨੇ ਉਹਨਾਂ ਨੇ ਤਾਂ ਆਰਡਰ ਦਿਖਾ ਦੀ ਗਾਰੀ, ਨਾਲੇ ਪੈਪ ਦਿਖਾ ਦੀ ਦੁੱਧ ਵਾਲਾ ਇਧਰਲੇ ਬੰਨੇ। ਹੁਣ ਜਿਵੇਂ ਜਿਵੇਂ ਨੇੜੇ ਲੱਗੂਗੀ ਗੱਲ, ਉਵੇਂ ਉਵੇਂ ਇਹ ਜਿਵੇਂ ਕਹਿੰਦੇ ਨੇ ਵੀ ਆਪਾਂ ਪਲਾਸਟਿਕ ਦੇ ਪੈਪ 'ਚ ਪਾਣੀ ਛੱਡਦੇ ਨੇ, ਉਹ ਐ ਖੜਾ ਹੋ ਜਾਂਦਾ, ਉਹ ਸਿਸਟਮ ਹੋ ਜਾਊਗਾ।
ਬਹੁਤ ਚੰਗਾ ਜਾਨਵਰ ਆ ਬਾਈ, ਸਿਰੇ ਵਾਲਾ ਜਾਨਵਰ।
ਸੂਆ ਕਿਹੜਾ ਦੀ ਇਹਦਾ?
ਦੂਜਾ ਸੂਆ ਸੂਗੀ ਬਾਈ, ਫਾਰਮ ਚ ਲਈਆਂ ਨੇ ਤਾਂ ਬੜਾ ਆਪਾਂ।
ਠੀਕ ਆ ਗੱਲ। ਕਿੰਨਾ ਕੁ ਦੁੱਧ ਪਾ ਦੂਗੀ ਇਹ?
ਦੁੱਧ ਬਾਈ 30 ਕਿਲੋ ਮੰਨ ਕੇ ਲੈ ਜਿਹੜਾ ਮਰਜੀ ਦੇਊਗੀ ਵੀ, ਐ ਨਹੀਂ ਹੈਗਾ ਆਪਾਂ ਹੁਣ ਲੇਵਾ ਦੇਖ ਕੇ ਕਹਦੀਏ ਵੀ ਤਾਂ 35 ਦੂ 40 ਦੂ, ਪਰ ਜਿੰਨਾ ਦੇਊ ਜੈਨੂਅਨ ਦੁੱਧ ਦੇਊਗੀ।
ਪਾਉਣਾ ਚਾਹੀਦਾ ਇਹਨੂੰ ਹਨਾ। ਆ ਗਈ ਜਮਾ ਸਾਫ ਯਾਰ ਹਨਾ, ਜੱਤ ਜੁੱਤ ਜੀ ਨਹੀਂ ਹੈਗੀ ਹਨਾ।
ਬਾਲੇ ਉੱਤੋਂ ਬੰਤਰ ਬੁੰਤਰ ਵੀਰੇ ਮਿਲਦੀ ਨਹੀਂ ਅੱਗੇ ਗੁਰੀ, ਇਦਾਂ ਦੀ ਆਪਾਂ ਆਪ ਲਈਆਂ ਨੇ ਵੀਰੇ, ਇੱਕ 40 45 1.5 ਬਸ ਇੱਕ 5 ਦਾ ਵੀਰੇ ਗੱਬਣ ਗੱਬਣ ਵਾਲਾ ਰੇਟ ਆ, ਪਰ ਬਸ ਦੇਣ ਲੈਣ ਇੱਕੇ ਫਾਰਮ ਦੀਆਂ ਨੇ।
ਇਹਦੇ ਪੈਸੇ 1.5 ਦੀ ਦੇ ਦੇਗਾ ਕਿਤੇ ਮਾਂ ਫੋਨ ਤੇ ਐ ਕਹਦੇ ਵਿਕ ਗਈ ਇਹ ਤਾਂ,
ਨਹੀਂ, ਐ ਨਹੀਂ, ਜਿਹੜਾ ਵੀਰ ਮਰਜ਼ੀ ਉਹ ਕਰ ਲੇ, ਪਰ ਗੱਬਣ ਗੱਬਣ ਵਾਲਾ ਕੱਲ ਨੂੰ ਅਗਲਾ ਕਹਦੇ ਹਫਤੇ ਨੂੰ 2 ਦਿਨਾਂ ਨੂੰ ਜਦੋਂ ਸੂਪੀ ਉਹਦੇ ਵਾਲਾ ਰੇਟ ਉਦੋਂ ਵਾਲਾ ਹੋਣਾ। ਇਹ ਘਟ ਵੀ ਜਾਂਦੀਆਂ ਨੇ, ਵੱਧ ਵੀ ਜਾਂਦੀਆਂ।
ਇਹ ਵੱਧ ਵੀ ਜਾਂਦੇ।
ਕਈ ਵਾਰ ਐ ਨਹੀਂ ਪਤਾ ਵੀਡੀਓ 'ਚ ਸਵਾ ਮੰਗਿਆ ਹੋਵੇ, ਮੁੜ ਕੇ ਬਈ ਲੱਖ ਦੀ ਵੀ ਦੇਣੀ ਪੈ ਜਾਂਦੀ, ਕੋਈ ਖਰਾਬ ਹੋ ਜੇ ਪਸ਼ੂ।
ਠੀਕ ਆ ਗੱਲ, ਉਦਾਂ ਦਾ ਕੰਮ ਹੋ ਜਾਂਦਾ, ਸਬਜ਼ੀ ਵਾਲਾ ਕੰਮ ਹੀ ਆ।
ਹਾਂ, ਉਦੋਂ ਬਹੁਤ ਕੁਛ। ਹਾਂ, ਵਿੱਚ ਅਗਲਾ ਘਾਟਾ ਕੋਈ ਨਹੀਂ ਦੱਸਦਾ, ਨਫਾ ਹਰੇਕ ਗਿਣਾ ਦਿੰਦਾ।
ਜਰਸੀ ਤੇ ਮਾਰ ਕੈਮਰਾ ਕਰੀ ਤੋਰ ਪੰਡਤਾ, ਇਹਨੂੰ ਕੋਈ ਜੋਰਾਵਰ ਬੰਦੀ ਤੋਰੂਗਾ, ਤੋਰ ਇਹਨੂੰ, ਕਿਉਂਕਿ ਖੁੱਲੀ ਖਾਲੀ ਆਈ ਆ, ਕਰਦੀ ਆ ਸ਼ਰਾਰਤ ਥੋੜੀ ਜਿਹੀ ਖੁੱਲੀ ਆਈ ਹੋਈ ਲੱਗਦੀ ਆ ਕਿਤੋਂ।
ਖੋਲ ਬਈ ਇਹਨੂੰ, ਬਹੁਤ ਮਜ਼ਬੂਤ ਆ। ਬਸ ਪੁੱਤ ਬਸ, ਸਿਰੇ ਵਾਲੀ ਆ ਗੁਰੀ, ਜਿਹੜੇ ਵਿੱਚ ਵੀਰ ਕਹਿੰਦੇ ਨੇ ਬਈ ਸਿਰੇ ਵਾਲੀ ਹੋਈ ਲੈਣੀ ਆ।
ਸਿਰਾ ਸੱਟ
ਹਾਂ, 25 ਤੋਂ 26 ਕਿਲੋ ਦੁੱਧ ਦਿੱਤਾ ਹੋਇਆ
ਲੈ ਪੰਡਤਾ, ਇੱਥੇ ਮਾਰ ਜੇ ਨਾ ਇਹਨੂੰ, ਇੱਥੇ ਰਿਲੈਕਸ ਜੀ ਕਰਦੇ।
ਪਲੂਣ ਦਾ, 25 ਤੋਂ 26 ਕਿਲੋ ਦੁੱਧ ਪਲੂਣ ਦਾ ਦਿੱਤਾ ਹੋਇਆ।
ਠੀਕ ਆ ਗੱਲ। ਮੱਖ ਆ ਖਾਸਾ ਖਤਰਨਾਕ ਥੱਲੇ ਜਿਹੜਾ ਫਿਰਦਾ ਤੁਰਦਾ, ਇਹ ਇੱਥੇ ਜੇ ਰੋਕ ਲਾ ਘੁਮਾ ਕੇ, ਫੇਸ ਕਰੀ ਉਰਲੇ ਬੰਨੇ ਦਾ, ਫੇਸ ਤੇ ਮਾਰਦੀ ਗਰੀ ਕੈਮਰਾ ਓਏ।
ਫਿਰ ਤਾਂ ਇਹਦੇ ਥੱਲੇ ਬਹੁਤ ਵੱਡਾ ਹੈਗਾ।
ਜਾਣਕਾਰੀ ਦਵਾ ਦੇ ਭਰਾਵਾਂ ਨੂੰ ਵੀ ਜਰਸੀ ਕਿੱਦਾਂ ਦੀ ਹੁੰਦੀ ਆ। ਲੈ ਚੱਲ ਇਹਨੂੰ, ਕਢਾ ਦੇ, ਕਢਾ ਦੇ ਦੋ ਤਿੰਨ ਚੱਕਰ।
ਬ੍ਰਾਂਡਡ ਜਰਸੀ ਆ ਬਾਈ, ਰੋਜ਼ ਹੀ ਊਂ ਤਾਂ ਆਉਂਦੀਆਂ ਰਹਿੰਦੀਆਂ ਕਰਮਾਂ ਵਾਲੀਆਂ, ਪਰ ਬ੍ਰਾਂਡਡ ਆ।
ਸੂਆ ਦੂਜਾ,
ਦੂਜਾ ਸੂਆ ਸੂਗੀ ਬਾਈ, ਬਾਲੀ ਟੌਪ ਦੀ ਆ ਬਾਈ, 25 ਕਿਲੋ ਦੁੱਧ ਦੀ ਗਾਰੰਟੀ ਲੈ ਜੇ ਜਿਹੜਾ ਮਰਜ਼ੀ ਲੈ ਜੇ।
ਵੱਡੀ ਬੁੱਢੀ ਫੁੱਲ ਆ ਗਈ ਹੈ ਨਾ। ਠੀਕ ਆ ਗੱਲ ਆ।
ਹਾਂ,
25 ਦੀ ਬਾਈ ਕਹਿੰਦਾ ਇਹਦੀ ਓਟ ਵੀ ਦੇ ਦਾਂਗੇ, ਕੱਦ ਬਿੱਡ ਵੀ ਚੰਗਾ ਤੇ ਪੈਪ ਵੀ ਚੰਗਾ ਜਾਂਦਾ,
ਸਿਰੇ ਵਾਲੀ ਆ ਯਾਰ, ਇਦੋਂ ਉੱਤੇ ਤਾਂ ਰੱਬ ਦਾ ਨਾਂ। ਬਹੁਤ ਵੀਰਾਂ ਦੇ ਫੋਨ ਆਉਂਦੇ ਨੇ, ਮਿਲਦੀ ਪਰ ਇਦਾਂ ਦੀ ਕਦੇ ਕਦੇ ਆ। ਬਾਈ ਕਹਿੰਦਾ, ਅਗਲਾ ਕਹਿੰਦਾ ਮੁੱਲ ਲਾ ਦਿਆਂਗੇ ਯਾਰ, ਜਰਸੀ ਲਿਆ ਦੋ, ਕਿਉਂਕਿ ਨਾਰਮਲ ਜਮਾ ਘੱਟ ਤੋਂ ਘੱਟ ਰੇਟ ਜਰਸੀ 80-85 ਹਜ਼ਾਰ ਦੀ ਤਾਂ ਨਾਰਮਲ ਜਰਸੀ ਮਿਲਦੀ ਆ ਬਾਈ।
ਵੀ ਜਰਸੀ ਚਾਹੀਦੀ ਆ, ਬ੍ਰਾਂਡ ਚਾਹੀਦਾ। ਠੀਕ ਆ ਗੱਲ, ਸਿਰਾ ਸੱਟ।
ਇਹਦਾ ਸਿਰੇ ਵਾਲੀ ਆ ਕਰਮ ਵਾਲੀ। ਹਾਂ
ਮੱਖੀ ਪਰੇਸ਼ਾਨ ਕਰ ਰਹੀ ਆ ਇਹਨੂੰ ਹਨਾ, ਪਰੇਸ਼ਾਨੀ ਇਹ ਚੱਲ ਰਹੀ ਆ ਵਿਚਾਰੀ, ਮੱਖੀ ਕਰ ਰਹੀ ਆ ਪਰੇਸ਼ਾਨ।
ਹਾਂ ਹਾਂ, ਉਹ ਥੱਲੇ ਫਿਰਦਾ।
ਉਹਦਾ ਦਿੱਕਤ ਕੋਈ ਨਹੀਂ ਹੈਗੀ, ਉਹਦਾ 100 ਦੀ 100 ਆ ਬੱਚੀ। ਦਿਨ ਕਿੰਨੇ ਕੱਢ ਦੂਗੀ?
ਦਿਨ ਬਾਈ ਹਫਤਾ ਲੈ ਜੂ ਹਲੇ।
ਇੱਕ ਹਫਤਾ, ਇੱਕ ਹਫਤਾ ਬਾਈ ਕਹਿੰਦਾ ਕੱਢ ਦੂਗੀ ਤੇ ਰਿਕਾਰਡ ਚੰਗਾ, 25 ਦੀ ਓਟ ਵੀ ਦੇ ਦਿਆਂਗੇ।
ਹਾਂ,
ਤੇ ਸੀਮਨ ਦੀ ਡਿਟੇਲ ਦੱਸ ਦਿਆਂਗੇ ਕਿਹੜਾ ਲੱਗਿਆ ਇਹਦੇ।
ਬਹੁਤ ਚੰਗੀ ਆ ਬਾਈ ਥੱਲੋਂ। ਬਾਈ ਯਾਰ ਪੁੱਛ ਕੇ ਦੱਸ ਦਾਂਗੇ, ਐਵੇਂ ਆਪਾਂ ਕੱਚੀ ਗੱਲ ਨਹੀਂ ਕਰਦੇ ਹਨਾ।
ਮਾਰੀ ਗਾਰੀ ਫੇਸ ਤੇ ਹੁਣ ਸੈੱਟ ਜੇ ਖੜੀ ਤੇ ਇਧਰਲੇ ਬੰਨੇ ਲੰਬਾਈ ਲੰਬੂਈ ਦਿਖਾ ਦੇ ਇਹਦੀ। ਚਮੜਾ ਇਹਦਾ ਵੀ ਬਰੀਕ ਆ ਗਿਆ, ਥਣ ਆ ਗਿਆ ਮੱਝਾਂ ਨਾਲ ਦਾ।
ਬੰਬ ਬੁਲਾ ਦੂ ਥੱਲੋਂ ਬਣਨ ਵਾਲੇ ਬਾਈ ਯਾਰ।
ਇੱਥੋਂ ਦਿਖਾਓ, ਇੱਥੇ ਬੜੀ ਸੈੱਟ ਖੜਦੀ ਆ। ਆ ਲੈ ਚੱਲ ਬਈ ਇਹਨੂੰ। ਇਹਦਾ ਰੇਟ ਕੀ ਰਹੂਗਾ ਜੀ?
ਬਾਈ ਰੇਟ ਇਹਦਾ ਜਮਾ ਅੱਜ ਵਾਲਾ ਰੇਟ ਆ ਜਿਹੜਾ, ਆਪਾਂ ਵੀ ਭਕਾਈ ਵਾਲਾ ਰੇਟ ਨਹੀਂ ਕਰਦੇ, ਜਿਹੜੇ ਜੇਬ 'ਚ ਪਾਉਣੇ ਲੱਖ ਦੀ ਵੱਛੀ ਅੱਜ ਪੂਰੇ ਦੀ ਦੇ ਦਾਂ।
ਪੂਰਾ 1 ਲੱਖ ਆਪਾਂ ਜੇਬ ਦੇ ਵਿੱਚ ਪਾ ਲੈਣਾ।
ਹਾਂ ਹਾਂ, ਵੀ ਜਿਵੇਂ ਹੁਣ ਤਿਆਰੀ ਤੇ ਵੱਛੀ ਨਹੀਂ ਮਿਲਦੀ, ਸਵਾ ਦੀ ਵੀ ਨਹੀਂ ਮਿਲਦੀ ਇਦਾਂ ਦੀ।
ਠੀਕ ਆ ਗੱਲ ਆ ਇਹ ਬਾਈ,
ਹਾਂ, ਕਿਉਂਕਿ ਬਾਈ ਜਿੰਨੇ ਜਾਨਵਰ ਦਿਖਾਏ ਨਹੀਂ, ਐ ਤਾਂ ਹੈ ਨਹੀਂ ਵੀ ਵਿੱਚ ਛੋਟੇ ਹੁੰਦੇ ਆ ਹੋਰ ਹੁੰਦੇ ਆ, ਟਿੱਪ ਤੋਂ ਟਿੱਪ ਟੌਪ ਦੇ ਜਾਨਵਰ ਆ ਸਾਰੇ।
ਠੀਕ ਆ, ਠੀਕ ਆ ਗੱਲ। ਤੇ ਨੰਬਰ ਬੋਲ ਦਿਓ ਜੀ।
9530801956 1956।
9530801956 ਬਾਈ ਦਾ ਨੰਬਰ ਹੈ। ਇਹਨਾਂ ਤੋਂ ਜਿਹੜਾ ਵੀ ਨਗੀਨਾ ਤੁਹਾਨੂੰ ਪਸੰਦ ਆਉਂਦਾ ਬਾਈ ਨਾਲ ਗੱਲਬਾਤ ਕਰਕੇ ਤਸੱਲੀ ਕਰਕੇ ਖਰੀਦ ਕੇ ਲੈ ਜਿਓ। ਧੰਨਵਾਦ ਜੀ।